ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਖੇਤ ਮਜ਼ਦੂਰ ਸਭਾ ਦੇ ਤਹਿਸੀਲ ਪ੍ਰਧਾਨ ਹੁਕਮਰਾਜ ਜੀ ਤੇ ਖੇਤ ਮਜ਼ਦੂਰ ਸਭਾ ਦੇ ਹੋਰ ਆਗੂ ਵੀ ਸਾਡੇ ਨਾਲ ਜੁੜ ਚੁੱਕੇ ਆ, ਜੋ ਇਹਨਾਂ ਵੱਲੋਂ ਪੱਚੀ ਮਾਰਚ ਨੂੰ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਉਹ ਕੀ ਮਕਸਦ ਨੂੰ ਲੈ ਕੇ ਪਿੰਡਾਂ 'ਚ ਮਾਰਚ ਕੀਤਾ ਜਾ ਰਿਹਾ, ਆਓ ਆਪਾਂ ਕਰਦੇ ਹਾਂ ਗੱਲ। ਅਹ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ। ਅਸੀਂ ਪੱਚੀ ਮਾਰਚ ਨੂੰ ਸ਼ਹੀਦ ਭਗਤ ਸਿੰਘ ਦੀ ਤੇ ਰਾਜਗੁਰੂ ਸੁਖਦੇਵ ਦੀ ਯਾਦ ਨੂੰ, ਸ਼ਹੀਦੀ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਜੋ ਉਹਨਾਂ ਦੇ ਸੁਪਨੇ ਸੀ ਵੀ ਲੋਕਾਂ ਨੂੰ ਲਾਹੇਵੰਦ ਕਰਕੇ ਉਹਨਾਂ ਦੀਆਂ ਹੱਕੀ ਮੰਗਾਂ ਲਈ ਜਾਗਰੂਕ ਇਕੱਠੇ ਕਰਕੇ ਸੰਘਰਸ਼ ਕਰਨਾ, ਉਸ ਅਸੀਂ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਜਗਰਾਉਂ ਦੇ ਪਿੰਡਾਂ ਦੇ ਵਿੱਚ ਅਸੀਂ ਸ਼ੇਰਪੁਰੇ ਵਿੱਚ ਇਹਨਾਂ ਦਾ ਦਿਨ ਮਨਾਇਆ ਜਾਊ, ਸ਼ਹੀਦੀ ਪ੍ਰੋਗਰਾਮ ਕਰਾਂਗੇ। ਉਦੋਂ ਬਾਅਦ ਅਸ ਸ਼ੇਰਪੁਰ ਕਲਾਂ ਦੇ ਵਿੱਚ ਜੀ, ਜਿੱਥੇ ਉੱਥੇ ਮਤਲਬ ਬਣੀ ਹੋਈ ਆ ਪਾਰਕ ਦੇ ਵਿੱਚ ਅਸੀਂ ਇਕੱਠੇ ਹੋਣਾ।
ਸ਼ੇਰਪੁਰ ਖੁਰਦ ਕੇ ਸ਼ੇਰਪੁਰ ਕਲਾਂ ਜੀ?
ਅਸੀਂ ਘੱਟ ਤੋਂ ਘੱਟ ਪੱਚੀ ਤੀਹ ਪਿੰਡਾਂ ਦੇ ਬੰਦੇ ਉੱਥੇ ਇਕੱਠੇ ਹੋਣੇ ਆ। ਉਦੋਂ ਬਾਅਦ ਅਸੀਂ ਇਹਨਾਂ ਦਾ ਦਿਨ ਮਨਾ ਕੇ, ਸ਼ਹੀਦੀ ਗੁਰਪੁਰਬ ਮਨਾ ਕੇ ਅਸੀਂ ਪਿੰਡਾਂ ਦੇ ਵਿੱਚ ਝੰਡਾ ਮਾਰਚ ਆਪਣੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਵੀ ਲੈ ਕੇ, ਪਰ ਜੋ ਇਹਨਾਂ ਦੇ ਸੁਪਨੇ ਸੀ ਉਹਨਾਂ ਸੁਪਨਿਆਂ ਨੂੰ ਵੀ ਲੈ ਕੇ ਲੋਕਾਂ ਦੇ ਵਿੱਚ ਸੰਪਰਕ ਹੋਵਾਂਗੇ। ਲੋਕਾਂ ਨੂੰ ਇਕੱਠੇ ਕਰਕੇ, ਲੋਕਾਂ ਨੂੰ ਲਾਹੇਵੰਦ ਕਰਕੇ ਇਹਨਾਂ ਦੀਆਂ ਸਾਰੀਆਂ ਜੋ ਸੁਪਨੇ ਸੀ ਉਹ ਦੱਸਾਂਗੇ ਜੀ।
ਅਹ ਤੁਸੀਂ ਕਿਹੜੇ ਕਿਹੜੇ ਪਿੰਡਾਂ 'ਚ ਮਾਰਚ ਕਰ ਰਹੇ ਹੋ ਜੀ?
ਅਸੀਂ ਜੀ ਮਤਲਬ ਪਿੰਡ ਸ਼ੇਰਪੁਰਾ ਕਲਾਂ ਤੋਂ ਸ਼ੁਰੂ ਕਰਕੇ ਕਲੇਰਾਂ, ਗਾਲਬ, ਰਣਸਿਆਣੀ ਗਾਲਬ, ਦੂਜੀ ਗਾਲਬ ਸ਼ੇਰਪੁਰਾ, ਛੋਟਾ ਸ਼ੇਰਪੁਰਾ, ਉਦੋਂ ਬਾਅਦ ਫਿਰ ਅਸੀਂ ਲੀਲਾਂ ਦੇ ਵਿੱਚ ਬੋਤਲ ਵਾਲਾ ਰਾਮਗੜ੍ਹ, ਰਾਮਗੜ੍ਹ ਤੋਂ ਬੋਤਲ ਵਾਲਾ ਮਲਕ, ਮਲਕ ਤੋਂ ਹੋ ਕੇ ਅਲੀਗੜ੍ਹ, ਪੋਨਾ, ਸਦਮਾ ਕਲਾਂ, ਸੋਹੀਆਂ, ਗਗੜਾ, ਮੀਤਪੁਰ, ਹਾਂਸ, ਬਾਕੀ ਪਿੰਡ ਬਾਹਰ ਦੇ ਕੇ ਜਾ ਕੇ ਅਸੀਂ ਇਹ ਸਮਾਪਤੀ ਕਰਾਂਗੇ ਜੀ।
ਤੁਸੀਂ ਖੇਤ ਮਜ਼ਦੂਰ ਸਭਾ ਤੋਂ ਕੰਮ ਕਰ ਰਹੇ ਹੋ ਜੀ, ਤੁਸੀਂ ਖੇਤ ਮਜ਼ਦੂਰਾਂ ਦੀਆਂ ਕਿਹੜੀਆਂ ਕਿਹੜੀਆਂ ਮੰਗਾਂ ਸਰਕਾਰ ਕੋਲ ਰੱਖਦੇ ਆ ਤੇ ਕਿਹੜੀਆਂ ਕਿਹੜੀਆਂ ਸਰਕਾਰ ਤੋਂ ਮੰਗਾਂ ਮਨਾਉਣ ਦਾ ਯਤਨ ਕਰ ਰਹੇ ਹੋ?
ਅਸੀਂ ਜੀ ਮਤਲਬ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਇੱਕ ਪੰਪਲੇਟ ਛਪਾਇਆ ਸੀ। ਪਿਛਲੇ ਦਿਨੀ ਸਾਡੇ ਜਗਰਾਉਂ ਦੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ ਵੀ ਜਿਹੜੀ ਮਨਰੇਗਾ ਦੀ ਦਿਹਾੜੀ ਆ ਉਹ ਸੱਤ ਸੌ ਰੁਪਈਆ ਕੀਤਾ ਜਾਵੇ, ਜਿਹੜਾ ਮਨਰੇਗਾ ਦਾ ਸੌ ਦਿਨ ਕੰਮ ਆ ਇਹਨੂੰ ਵਧਾ ਕੇ ਸੌ ਦਿਨ ਕੀਤਾ ਜਾਵੇ। ਸਾਡੇ ਪਿੰਡਾਂ ਦੇ ਵਿੱਚ ਹਾਲਤ ਦੇਖੋ ਜਾ ਕੇ, ਅਸੀਂ ਗੱਲ ਕਰਦੇ ਹਾਂ ਵੀ ਪਿੰਡਾਂ ਮਹਿੰਗਾਈ ਇੰਨੀ ਵੱਧ ਗਈ, ਸਾਡੇ ਘਰ ਪਾਉਣ ਨੂੰ ਜਗ੍ਹਾ ਨਹੀਂ, ਲੋਕ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਰਹੇ ਨੇ, ਜਿਹੜੀ ਨਰਕ ਭਰੀ ਜ਼ਿੰਦਗੀ ਜੀ ਰਹੇ। ਅਸੀਂ ਕਹਿੰਦੇ ਹਾਂ ਸਰਕਾਰ ਤੋਂ ਮੰਗ ਕਰਦੇ ਹਾਂ ਪੰਜ ਦਸ ਮਰਲੇ ਦੇ ਪਲਾਟ ਦੇਵੇ। ਅਸੀਂ ਪਾਉਣ ਵਾਸਤੇ ਵੀ ਉਸ ਜਿਹੜਾ ਪਲਾਟ ਆ ਸਰਕਾਰ ਤੋਂ ਕਹਿੰਦੇ ਪੰਜ ਲੱਖ ਰੁਪਈਆ ਉਹ ਗ੍ਰਾਂਟ ਦੇਵੇ ਕਿ ਕੋਈ ਮਜ਼ਦੂਰ ਉਸ ਪਲਾਟ ਨੂੰ ਪਾ, ਜਗ੍ਹਾ ਨੂੰ ਪਾ ਸਕੇ।
ਠੀਕ ਹੈ ਜੀ। ਇਹ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਜਿਹੜੇ ਖੇਤ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਜਾਂਦਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਲੋਕਾਂ ਨੂੰ ਵੀ ਮਤਲਬ ਇਹ ਗੱਲ ਦੱਸਣੀ ਚਾਹੁੰਦੇ ਹਾਂ ਵੀ ਦੇਖੋ, ਪਿਛਲਾ ਇਤਿਹਾਸ ਪੜ੍ਹ ਲਓ ਬਈ ਗੁਰਬਾਣੀ ਵੀ ਕਹਿੰਦੇ ਆ ਵੀ ਮੰਗਿਆ ਕੁਛ ਨਹੀਂ ਮਿਲਦਾ, ਮੰਗਣਾ ਪੈਂਦਾ। ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਲੋਕ ਇਕੱਠੇ ਹੋ ਕੇ ਸਰਕਾਰ ਤੋਂ ਆਪਾਂ ਮੰਗ ਕਰੀਏ ਵੀ ਜਿਹੜਾ ਸਾਡਾ ਹੱਕ ਬਣਦਾ, ਕਿ ਅਸੀਂ ਕੋਈ ਭੀਖ ਮੰਗਣ ਵਾਸਤੇ ਇਕੱਠੇ ਨਹੀਂ ਹੋਣਾ ਵੀ ਭੀਖ ਮੰਗਣੀ ਆ। ਅਸੀਂ ਜੋ ਜਿਹੜਾ ਬਣਦਾ ਤੇ ਧਰਤੀ ਦੇ ਜੀਅ ਦਾ ਹੱਕ ਬਣਦਾ ਵਾ, ਉਹਦੇ ਲਈ ਅਸੀਂ ਇਕੱਠੇ ਹੋ ਕੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਰਕਾਰ ਇਹਨਾਂ ਗੱਲਾਂ ਵੱਲ, ਇਹਨਾਂ ਚੀਜ਼ਾਂ ਵੱਲ, ਜਿਹੜਾ ਮਨੁੱਖ ਦੀ ਜ਼ਿੰਦਗੀ ਆ, ਜਿਹੜੀ ਸਮਾਜਿਕ ਸਿੱਖਿਆ ਕਾਨੂੰਨ ਬਣਿਆ ਉਹਦੇ ਮੁਤਾਬਕ ਮਨ ਮਨੁੱਖ ਨੂੰ ਜੀਣ ਦਾ ਅਧਿਕਾਰ ਦਿੱਤਾ ਜਾਵੇ।
ਠੀਕ ਹੈ ਜੀ। ਤੇ ਤੁਸੀਂ ਹੁਣ ਲੋਕਾਂ ਨੂੰ ਜਿਹੜੇ ਝੰਡਾ ਮਾਰਚ ਕਰਨ ਜਾ ਰਹੇ ਹੋ, ਉਹਦੇ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਅਸੀਂ ਪਾਪੂਲਰ ਵੰਡਾਂਗੇ ਲੋਕਾਂ ਦੇ ਵਿੱਚ, ਲੋਕ ਉਸ ਨੂੰ ਪੜ੍ਹ ਕੇ ਉਹ 'ਤੇ ਗੌਰ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਤਲਬ ਵੱਡਾ ਇਕੱਠ ਕਰਨਾ ਚਾਹੁੰਦੇ ਹਾਂ, ਮਤਲਬ ਹਾੜੀ ਤੋਂ ਬਾਅਦ ਉਹਦੇ ਵਿੱਚ ਸਾਡਾ ਸਾਥ ਦੇ।
ਇਹ ਜਗਰਾਉਂ ਤੋਂ ਸ਼ੁਰੂ ਹੋਊਗਾ ਜੀ ਇਹ, ਤੇ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਊਗਾ, ਇਹ ਵੀ ਆਪ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰ ਦਿਓ।
ਇਹ ਸ਼ੇਰਪੁਰਾ ਤੋਂ, ਸ਼ੇਰਪੁਰਾ ਕਲਾਂ ਤੋਂ ਸ਼ੁਰੂ ਹੋ ਕੇ ਬਾਹਰ ਦੇ ਕੇ ਜਾ ਕੇ ਸਮਾਪਤੀ ਹੋਊਗਾ ਜੀ।
ਠੀਕ ਹੈ, ਧੰਨਵਾਦ।